ਅੱਜ ਕੱਲ੍ਹ ਲਿਵਿੰਗ ਰਿਲੇਸ਼ਨਸ਼ਿਪ ਦਾ ਟ੍ਰੈਂਡ ਬਹੁਤ ਜ਼ਿਆਦਾ ਚੱਲ ਰਿਹਾ ਹੈ, ਅਨਮੈਰਿਡ ਕੁੜੀਆਂ ਦਾ ਮੈਰਿਡ ਮੁੰਡਿਆਂ ਦੇ ਨਾਲ। ਇਹ ਅਸੀਂ ਤਾਂ ਡਿਸਾਈਡ ਨਹੀਂ ਕਰਾਂਗੇ ਕਿਉਂਕਿ ਹਰ ਇੱਕ ਬੰਦੇ ਦੀ ਆਪਣੀ ਆਪਣੀ ਪਰਸਨਲ ਲਾਈਫ ਹੈ, ਉਹਨਾਂ ਨੂੰ ਪਤਾ ਉਹਨਾਂ ਲਈ ਕੀ ਸਹੀ ਆ, ਕੀ ਗਲਤ ਹੈ। ਬਟ ਜਿਹੜੀਆਂ ਕੁੜੀਆਂ ਅਨਮੈਰਿਡ ਹੋ ਕੇ ਮੈਰਿਡ ਮੁੰਡਿਆਂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਜਾ ਰਹੀਆਂ ਨੇ, ਇਹਨਾਂ ਦਾ ਕਸੂਰਵਾਰ ਕੌਣ ਆ? ਕੁੜੀਆਂ ਦੇ ਮਾਪੇ ਜਾਂ ਫਿਰ ਇਹ ਕੁੜੀਆਂ ਜਾਂ ਫਿਰ ਇਹ ਮੈਰਿਡ ਮੁੰਡੇ? ਮੈਂ ਚਾਰ ਕੁੜੀਆਂ ਨੂੰ ਜਾਣਦੀ ਹਾਂ ਜਿਹੜੀਆਂ ਬਹੁਤ ਸੋਹਣੀਆਂ ਸੁਨੱਖੀਆਂ ਤੇ ਬਹੁਤ ਵਧੀਆ ਫੈਮਿਲੀ ਬੈਕਗ੍ਰਾਉਂਡ ਸੀ ਜਿਨ੍ਹਾਂ ਦਾ, ਪਰ ਉਹ ਕਰਜ਼ਾ ਚੱਕ ਚੱਕ ਕੇ ਇਹਨਾਂ ਦੇਸ਼ਾਂ ਦੇ ਵਿੱਚ ਆਈਆਂ ਸੀਗੀਆਂ। ਮੈਂ ਸੋਚ ਵੀ ਨਹੀਂ ਸਕਦੀ ਕਿ ਉਹ ਇਹੋ ਜਿਹੇ ਰਿਲੇਸ਼ਨ 'ਚ ਡਿੱਗ ਸਕਦੀਆਂ ਨੇ ਕਿ ਜਿਹੜੇ ਬੰਦੇ ਵਿਆਹੇ ਹੋਏ ਆ, ਉਹਨਾਂ ਬੰਦਿਆਂ ਦੇ ਕੋਲ ਬੱਚੇ ਵੀ ਹੈਗੇ ਆ, ਉਹਨਾਂ ਦੀ ਲਾਈਫ ਇੰਨੀ ਜ਼ਿਆਦਾ ਸੈੱਟ ਆ ਕਿ ਸਿਰਫ ਉਹ ਕੁੜੀਆਂ ਨੂੰ ਯੂਜ਼ ਕਰ ਰਹੇ ਨੇ। ਇੱਥੇ ਮੈਂ ਸਾਰੀਆਂ ਕੁੜੀਆਂ ਦੀ ਗੱਲ ਨਹੀਂ ਕਰ ਰਹੀ, 100 ਚੋਂ 30 ਤੋਂ 40% ਕੁੜੀਆਂ ਜਿਹੜੀਆਂ ਪੰਜਾਬ ਤੋਂ ਬਾਹਰਲੇ ਮੁਲਕਾਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਤੇ ਇੰਨਾ ਕੁ ਜ਼ਿਆਦਾ ਬਰਡਨ ਹੁੰਦਾ। ਉਹਨਾਂ ਨੇ ਪੜ੍ਹਾਈ ਕਰਨੀ ਹੁੰਦੀ ਆ, ਪਾਸ ਹੋਣਾ ਵੀ ਉਹਨਾਂ ਦੇ ਲਈ ਜ਼ਰੂਰੀ ਹੁੰਦਾ, ਉਹਨਾਂ ਦੇ ਲਈ ਕੰਮ ਕਰਨਾ, ਕੰਮ ਲੱਭਣਾ ਵੀ ਜ਼ਰੂਰੀ ਹੁੰਦਾ, ਕਿਉਂਕਿ ਕੰਮ ਤੋਂ ਬਿਨਾਂ ਇੱਥੇ ਤੁਹਾਨੂੰ ਕੋਈ ਨਹੀਂ ਪੁੱਛਦਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਪਿੱਛੇ ਜਿਹੜਾ ਕਰਜ਼ਾ ਚੱਕ ਕੇ ਆਈਆਂ ਨੇ, ਉਹ ਵੀ ਉਹਨਾਂ ਨੇ ਖੁਦ ਮੋੜਨਾ, ਖੁਦ ਦੇਣਾ। ਹਰ ਮਹੀਨੇ ਤੁਹਾਨੂੰ ਵੀ ਪਤਾ ਵੀ ਵਿਆਜ ਹੀ ਨਹੀਂ ਮਾਣ ਹੈਗਾ, ਇੰਨਾ ਜ਼ਿਆਦਾ ਵਿਆਜ ਪੈ ਜਾਂਦਾ। ਫਿਰ ਉਸ ਤੋਂ ਬਾਅਦ ਉਹਨੇ ਆਪਣੇ ਖਾਣ ਪੀਣ ਦੇ ਲਈ ਗਰੋਸਰੀ ਕਰਨੀ, ਆਪਣਾ ਖਾਣਾ ਪੀਣਾ ਖੁਦ ਬਣਾਉਣਾ, ਉਹ ਸਾਰਾ ਬਰਡਨ ਉਹ ਕੁੜੀ ਤੇ ਪੈ ਜਾਂਦਾ। ਜਦੋਂ ਇੱਕ ਕੁੜੀ ਨੇ ਕਦੀ ਟੇਬਲ ਤੋਂ ਗਲਾਸ ਚੱਕ ਕੇ ਸਾਈਡ ਤੇ ਨਹੀਂ ਕੀਤਾ, ਉਹ ਕੁੜੀ ਨੂੰ ਇੰਨਾ ਕੁ ਜ਼ਿਆਦਾ ਕੰਮ ਕਰਨਾ ਪੈ ਜੇ ਤਾਂ ਉਹ ਸਟ੍ਰੈਸ ਤੇ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਜਾਂਦੀ ਆ। ਬਹੁਤ ਕੁੜੀਆਂ ਸਟਰੋਂਗ ਹੁੰਦੀਆਂ ਨੇ ਜਿਹੜੀਆਂ ਇਹਨਾਂ ਚੀਜ਼ਾਂ ਦਾ ਸ਼ਿਕਾਰ ਨਹੀਂ ਹੁੰਦੀਆਂ, ਆਪਣੇ ਆਪ ਨੂੰ ਪਹਿਲਾਂ ਹੀ ਪੰਜਾਬ ਤੋਂ ਪ੍ਰਪੇਅਰ ਕਰਕੇ ਆਉਂਦੀਆਂ ਨੇ ਕਿ ਹਾਂਜੀ, ਆਹ ਸਾਨੂੰ ਚੀਜ਼ਾਂ ਕਰਨੀਆਂ ਪੈਣੀਆਂ ਨੇ, ਜਾਂ ਫਿਰ ਉਹਨਾਂ ਦੇ ਪੇਰੈਂਟਸ ਪਿੱਛੇ ਉਹਨਾਂ ਦੀ ਸਪੋਰਟ ਕਰਦੇ ਆ, ਉਹ ਕਹਿ ਦਿੰਦੇ ਆ ਕੋਈ ਨਹੀਂ, ਜੇ ਤੈਨੂੰ ਪੈਸੇ ਦੀ ਲੋੜ ਹੋਈ ਧੀਏ ਤਾਂ ਅਸੀਂ ਬੈਠੇ ਆ, ਜਿਹੜੀ ਵੀ ਤੈਨੂੰ ਸਪੋਰਟ ਦੀ ਲੋੜ ਹੋਈ ਤਾਂ ਅਸੀਂ ਹੈਗੇ ਆ। ਪਿੱਛੇ ਜਿਨ੍ਹਾਂ ਕੋਲ ਵਧੀਆ ਜ਼ਮੀਨਾਂ ਜਾਇਦਾਦਾਂ ਨੇ, ਜਿਹੜੀਆਂ ਜ਼ਮੀਨਾਂ ਨਹੀਂ ਵੇਚ ਕੇ ਆਉਂਦੀਆਂ, ਉਹ ਤਾਂ ਰਹਿ ਜਾਂਦੀਆਂ ਨੇ ਵੈਲ ਐਂਡ ਗੁੱਡ, ਤੇ ਬਾਕੀ ਜਿਹੜੀਆਂ ਕੁੜੀਆਂ ਸਟਰੋਂਗ ਹੁੰਦੀਆਂ ਨੇ, ਚਾਹੇ ਕਰਜ਼ਾ ਹੀ ਚੱਕ ਕੇ ਆਈਆਂ ਹੋਣ, ਪਰ ਉਹ ਸਟਰੋਂਗ ਹੁੰਦੀਆਂ ਨੇ, ਉਹ ਵੀ ਇਹਨਾਂ ਚੀਜ਼ਾਂ ਤੋਂ ਬਚ ਜਾਂਦੀਆਂ ਨੇ। ਜਿਹੜੀਆਂ ਮੈਂ ਚਾਰ ਕੁੜੀਆਂ ਦੀ ਸਟੋਰੀ ਸੁਣੀ ਹੈ, ਉਹਨਾਂ ਦਾ ਜਿਹੜਾ ਨਿਚੋੜ ਮੈਂ ਕੱਢਿਆ, ਨਿਚੋੜ ਇਹੀ ਆ ਕਿ ਇੱਥੇ ਉਹਨਾਂ ਦੇ ਨਾਲ ਗੱਲ ਕਰਨ ਵਾਲਾ ਕੋਈ ਨਹੀਂ ਹੁੰਦਾ, ਉਹਨਾਂ ਦਾ ਦੁੱਖ ਸੁੱਖ ਸੁਣਨ ਵਾਲਾ ਕੋਈ ਨਹੀਂ ਹੁੰਦਾ। ਥੱਕ ਅੱਕ ਕੇ ਡਿੱਗਦੀਆਂ ਨੇ, ਨੀਂਦ ਉਹਨਾਂ ਦੀ ਪੂਰੀ ਨਹੀਂ ਹੁੰਦੀ। ਉਹਨਾਂ ਨੂੰ ਹੁੰਦਾ ਵੀ ਕੋਈ ਕੁੜੀ, ਕੋਈ ਮੁੰਡਾ ਸਾਡੇ ਨਾਲ ਬੈਠੇ, ਸਾਡੇ ਨਾਲ ਬਹਿ ਕੇ ਚਾਹ ਪੀ ਲਵੇ, ਸਾਡੇ ਨਾਲ ਬਹਿ ਕੇ ਗੱਲ ਕਰ ਲਵੇ, 2 ਮਿੰਟ ਉਹਨਾਂ ਨਾਲ ਟਾਈਮ ਸਪੈਂਡ ਕਰਨ, ਥੋੜ੍ਹਾ ਰਿਲੈਕਸ ਫੀਲ ਕਰਨ। ਜੇ ਕਿਸੇ ਕੁੜੀ ਨੂੰ ਵੀ ਉਹ ਗੱਲ ਸੁਣਾਉਂਦੀਆਂ ਨੇ, ਇੱਕ ਦੋ ਦਿਨ ਅਗਲੀ ਸੁਣਦੀ ਹੈ, ਅਗਲੀ ਕੋਲ ਵੀ ਟਾਈਮ ਨਹੀਂ ਹੁੰਦਾ, ਕਿਉਂਕਿ ਅਗਲੀ ਨੂੰ ਆਪਣੀਆਂ ਹੀ ਟੈਨਸ਼ਨਾਂ ਬਹੁਤ ਹੁੰਦੀਆਂ ਨੇ, ਆਪਣਾ ਹੀ ਸਟਰਗਲ ਬਹੁਤ ਹੁੰਦਾ, ਉਹ ਵੀ ਨਹੀਂ ਸੁਣ ਪਾਉਂਦੀਆਂ। ਫਿਰ ਇਹ ਕੁੜੀਆਂ ਜਿੱਥੇ ਕੰਮ ਕਰਦੀਆਂ ਨੇ ਉੱਥੇ ਲਾ ਲਓ ਜਾਂ ਕਿਤੇ ਬਾਹਰ ਅੰਦਰ ਲਾ ਲਓ, ਕੋਈ ਪੰਜਾਬੀ ਮੁੰਡਾ ਮਿਲਦਾ ਹੈ, ਚਲੋ ਇਹਨਾਂ ਦੀ ਹੈਲੋ ਹਾਈ ਹੁੰਦੀ ਆ, ਇਹਨਾਂ ਨੂੰ ਆਪਣੀਆਂ ਗੱਲਾਂ ਦੱਸਦੀਆਂ ਨੇ, ਇਹਨਾਂ ਦੇ ਨਾਲ ਆਪਣੀ ਸ਼ੇਅਰ ਕਰਦੀਆਂ ਨੇ ਲਾਈਫ ਕਿ ਸਾਡੇ ਪੇਰੈਂਟਸ ਨੇ ਸਾਨੂੰ ਇਸ ਤਰੀਕੇ ਦੇ ਨਾਲ ਭੇਜਿਆ, ਮੇਰੀ ਲਾਈਫ ਇੱਦਾਂ ਐਵੇਂ ਆ, ਮੈਨੂੰ ਪਿੱਛੋਂ ਸਪੋਰਟ ਨਹੀਂ ਹੈਗੀ। ਤਾਂ ਉਹ ਮੁੰਡੇ ਕਹਿੰਦੇ ਨੇ, ਕੋਈ ਨਾ ਹਨਾ, ਜਿਹੜੀ ਵੀ ਤੈਨੂੰ ਚੀਜ਼ ਦੀ ਲੋੜ ਹੋਈ ਤੂੰ ਮੈਨੂੰ ਦੱਸੀ, ਜੇ ਤੈਨੂੰ ਕਦੀ ਵੀ ਲੱਗੇ ਤੂੰ ਸਟ੍ਰੈਸ 'ਚ ਆ, ਤੂੰ ਮੈਨੂੰ ਫੋਨ ਕਰ ਸਕਦੀ ਆ। ਇਹਨਾਂ ਦੇ ਫੋਨ ਨੰਬਰ ਐਕਸਚੇਂਜ ਹੋਣ ਲੱਗ ਜਾਂਦੇ ਆ। ਤਾਂ ਉਸ ਤੋਂ ਬਾਅਦ ਫਿਰ ਇਹ ਕੁੜੀਆਂ ਉਹਨਾਂ ਨੂੰ ਕਈ ਵਾਰ ਚਲੋ ਮਿਲਦੀਆਂ ਨੇ, ਬੁਲਾਉਂਦੀਆਂ ਨੇ, ਤਾਂ ਉਹਨਾਂ ਦੇ ਨਾਲ ਆਪਣੇ ਦੁੱਖ ਸੁੱਖ ਆਪਣੇ ਸ਼ੇਅਰ ਕਰਦੀਆਂ ਨੇ। ਤਾਂ ਇਹਨਾਂ ਨੂੰ ਉਹ ਬੰਦਾ ਬਹੁਤ ਵਧੀਆ ਲੱਗਣ ਲੱਗ ਜਾਂਦਾ। ਇਹਨਾਂ ਨੂੰ ਲੱਗਦਾ ਕਿ ਇਹੀ ਬੰਦਾ ਸਾਡੀ ਸਪੋਰਟ ਕਰਦਾ ਤੇ ਇਹ ਕੁੜੀਆਂ ਨੂੰ ਪਿਆਰ ਹੋਣਾ ਸ਼ੁਰੂ ਹੋ ਜਾਂਦਾ। ਇਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਪਿਆਰ ਹੋ ਗਿਆ ਮੁੰਡਿਆਂ ਦੇ ਨਾਲ ਤੇ ਫਿਰ ਇਹ ਰਿਲੇਸ਼ਨ 'ਚ ਆ ਜਾਂਦੀਆਂ ਨੇ। ਤੇ ਫਿਰ ਉਹ ਮੁੰਡੇ ਮੈਰਿਡ ਨੇ ਜਾਂ ਅਨਮੈਰਿਡ ਨੇ, ਇਹਨਾਂ ਨੂੰ ਨਾ ਹੀ ਪਤਾ ਹੁੰਦਾ, ਨਾ ਹੀ ਇਹ ਪੁੱਛਦੀਆਂ ਨੇ। ਕਈ ਵਾਰ ਮੁੰਡੇ ਝੂਠ ਵੀ ਬੋਲ ਦਿੰਦੇ ਆ। ਉਹ ਕੁੜੀਆਂ ਨੂੰ ਮੁੰਡਿਆਂ ਤੇ ਵਿਸ਼ਵਾਸ ਹੋ ਜਾਂਦਾ, ਚਾਹੇ ਉਹ ਮੈਰਿਡ ਹੋਣ ਫਿਰ ਵੀ ਉਹ ਝੂਠ ਬੋਲ ਦੇਣ ਕਿ ਨਹੀਂ, ਅਸੀਂ ਅਨਮੈਰਿਡ ਆ, ਫਿਰ ਇਹ ਵਿਸ਼ਵਾਸ ਕਰ ਲੈਂਦੀਆਂ ਨੇ ਕੁੜੀਆਂ, ਕਿਉਂਕਿ ਉਹ ਇਮੋਸ਼ਨਲੀ ਇੰਨੀਆਂ ਜ਼ਿਆਦਾ ਟੁੱਟੀਆਂ ਹੁੰਦੀਆਂ, ਇੰਨੇ ਇਮੋਸ਼ਨਲੀ ਸਟਰੋਂਗ ਨਹੀਂ ਹੁੰਦੀਆਂ। ਜਦੋਂ ਰਿਲੇਸ਼ਨ 'ਚ ਆ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਇਹ ਨਾ ਤਾਂ ਆਪਣੇ ਮਾਪਿਆਂ ਨੂੰ ਦੱਸ ਪਾਉਂਦੀਆਂ ਨੇ, ਭੈਣ ਭਰਾਵਾਂ ਨੂੰ ਦੱਸ ਪਾਉਂਦੀਆਂ ਨੇ, ਨਾ ਕਿਸੇ ਤੀਜੇ ਬੰਦੇ ਨੂੰ ਦੱਸ ਪਾਉਂਦੀਆਂ ਨੇ। ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਮੁੰਡਾ ਮੈਰਿਡ ਆ, ਫਿਰ ਇਹ ਹੋਰ ਵੀ ਜ਼ਿਆਦਾ ਸਟ੍ਰੈਸ, ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਜਾਂਦੀਆਂ ਨੇ ਤੇ ਉਹ ਚੀਜ਼ ਦੇ ਵਿੱਚੋਂ ਇਹ ਨਿਕਲ ਨਹੀਂ ਪਾਉਂਦੀਆਂ। ਫਿਰ ਇਹ ਕੁੜੀਆਂ ਕਹਿੰਦੀਆਂ ਨੇ, ਅਸੀਂ ਤੇਰਾ ਖਲਾਰਾ ਪਾ ਦਾਂਗੇ, ਅਸੀਂ ਤੇਰਾ ਐਂ ਕਰ ਦਾਂਗੇ, ਅਸੀਂ ਤੇਰਾ ਬਾਹ ਕਰ ਦਾਂਗੇ, ਮੁੰਡੇ ਨੂੰ ਕਹਿੰਦੀਆਂ ਨੇ। ਤਾਂ ਫਿਰ ਇਹ ਮੁੰਡਾ ਕਹਿੰਦਾ ਆ, ਨਹੀਂ ਕੋਈ ਨਾ, ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ, ਮੇਰੀ ਮੇਰੀ ਵਾਈਫ ਨਾਲ ਬਣਦੀ ਨਹੀਂ, ਤਾਂ ਹੀ ਮੈਂ ਤੇਰੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਇਆ ਤੇ ਉਹਦੇ ਨਾਲ ਮੈਂ ਡਿਵੋਰਸ ਲੈਣਾ। ਤੇ ਫਿਰ ਇਹ ਕੁੜੀਆਂ ਭੋਲੀਆਂ ਹੁੰਦੀਆਂ ਨੇ, ਕੁੜੀਆਂ ਕਹਿੰਦੀਆਂ ਨੇ, ਚੱਲ ਠੀਕ ਹੈ, ਮੇਰੇ ਨਾਲ ਵਿਆਹ ਕਰਾ ਲਈ। ਫਿਰ 3-4 ਸਾਲ, 5 ਸਾਲ ਇਹਨਾਂ ਦੀ ਲਾਈਫ ਦੇ ਇਦਾਂ ਹੀ ਲੰਘਦੇ ਜਾਂਦੇ ਆ, ਵਿਚਾਰੀਆਂ ਸਟ੍ਰੈਸ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਜਾਂਦੀਆਂ ਨੇ। ਇਹ ਚੀਜ਼ਾਂ ਕਿਸੇ ਨੂੰ ਦੱਸ ਨਹੀਂ ਪਾਉਂਦੀਆਂ, ਅੰਦਰੋਂ ਅੰਦਰੀ ਮਰੀ ਜਾਂਦੀਆਂ ਨੇਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਦਾ ਵੀ ਨਹੀਂ, ਇਹ ਮੁੰਡੇ ਨੇ ਆਪਣੇ ਘਰ ਵਾਲੀ ਨੂੰ ਨਹੀਂ ਛੱਡਣਾ, ਹਨਾ। ਫਿਰ ਕਿਸੇ ਨਾ ਕਿਸੇ ਨਾਲ, ਇੱਕ ਅੱਧੇ ਬੰਦੇ ਨਾਲ ਗੱਲ ਕਰਦੀਆਂ ਨੇ, ਮੇਰੇ ਵਰਗੇ ਨਾਲ। ਫਿਰ ਮੇਰੇ ਵਰਗਾ ਉਹਨੂੰ ਸਮਝਾਉਂਦਾ ਵੀ ਜਿਹੜਾ ਮੁੰਡਾ ਮੈਰਿਡ ਆ, ਜਿਹਦੇ ਬੱਚੇ ਆ, ਜਿਹਦੇ ਕੋਲ ਆਪਣਾ ਖੁਦ ਦਾ ਘਰ ਆ, ਜਿਹਦੀ ਲਾਈਫ ਪੂਰੀ ਸੈੱਟ ਆ, ਤੂੰ ਬੇਵਕੂਫ ਹੋਈ ਆ ਕਿ ਉਹ ਤੇਰੇ ਪਿੱਛੇ ਆਪਣਾ ਸਾਰਾ ਕੁਝ ਛੱਡ ਦੂਗਾ। ਫਿਰ ਜਦੋਂ ਕੋਈ ਇਹਨਾਂ ਨੂੰ ਸਮਝਾਉਂਦਾ, ਪਰ ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਜਦੋਂ ਇਹਨਾਂ ਨੂੰ ਇਹ ਸਾਰੀਆਂ ਗੱਲਾਂ ਸਮਝ ਆਉਂਦੀਆਂ ਨੇ। ਹੁਣ ਜਿਹੜੀ ਮੈਂ ਗੱਲ ਕੀਤੀ ਆ, ਮੈਂ ਸਾਰੀਆਂ ਕੁੜੀਆਂ ਦੀ ਨਹੀਂ ਕੀਤੀ, ਮੈਂ 30 ਤੋਂ 40% ਕੁੜੀਆਂ ਦੀ ਗੱਲ ਕੀਤੀ ਆ ਜਿਹੜੀਆਂ ਇਮੋਸ਼ਨਲੀ ਸਟਰੋਂਗ ਨਹੀਂ ਹੁੰਦੀਆਂ। ਬਾਕੀ ਤੁਸੀਂ ਵੀ ਇੱਥੇ ਹੀ ਰਹਿੰਦੇ ਹੋ, ਤੁਸੀਂ ਵੀ ਇਹ ਚੀਜ਼ਾਂ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ਾਂ ਦੇ ਪਿੱਛੇ ਕੀ ਕਾਰਨ ਨੇ, ਵੀ ਕਸੂਰਵਾਰ ਕੌਣ ਆ, ਇਹ ਕੁੜੀਆਂ, ਇਹਨਾਂ ਦੇ ਮਾਪਿਓ ਜਾਂ ਫਿਰ ਇਹ ਮੈਰਿਡ ਮੁੰਡੇ? ਮੈਂ ਇਹਨਾਂ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਜਿਹੜੀਆਂ ਪੰਜਾਬ ਤੋਂ ਨਵੀਆਂ ਆਉਂਦੀਆਂ ਨੇ ਵੀ ਭੈਣੋ, ਜੇ ਤੁਸੀਂ ਬਾਹਰਲੇ ਮੁਲਕਾਂ 'ਚ ਆਉਣਾ, ਇੰਨਾ ਕੁ ਜ਼ਿਆਦਾ ਸਟਰੋਂਗ ਹੋ ਕੇ ਆਓ, ਆਪਣੇ ਆਪ ਨੂੰ ਪ੍ਰਪੇਅਰ ਕਰਕੇ ਆਓ ਕਿ ਤੁਸੀਂ ਜੇ ਬਾਹਰ ਚੱਲੇ ਹੋ ਤਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਨਿਕਲਣਾ ਪੈਣਾ, ਇਹ ਸਾਰੇ ਕੰਮ ਤੁਹਾਨੂੰ ਖੁਦ ਕਰਨੇ ਪੈਣੇ ਆ ਤੇ ਤੁਹਾਡੇ ਪੇਰੈਂਟਸ ਇੱਥੇ ਤੁਹਾਡੀ ਕੋਈ ਵੀ ਸਪੋਰਟ ਨਹੀਂ ਕਰ ਸਕਦੇ। ਜੇਕਰ ਤੁਸੀਂ ਸਟਰੋਂਗ ਹੋ ਤਾਂ ਹੀ ਤੁਸੀਂ ਇੱਥੇ ਆਓ, ਤਾਂ ਹੀ ਤੁਸੀਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋ ਸਕਦੇ ਹੋ, ਆਪਣੇ ਮਾਪਿਓ ਭੈਣ ਭਰਾ ਦਾ ਨਾਮ ਚਮਕਾ ਸਕਦੇ ਹੋ। ਜੇ ਤੁਸੀਂ ਕੁੜੀਆਂ ਪੰਜਾਬ ਤੋਂ ਆ ਰਹੀਆਂ ਹੋ ਤਾਂ ਤੁਸੀਂ ਕਿਸੇ ਨਾਲੋਂ ਵੀ ਘੱਟ ਨਹੀਂ ਹੈਗੀਆਂ। ਤੁਸੀਂ ਇਹ ਨਾ ਸੋਚਿਆ ਕਰੋ ਅਸੀਂ ਬਾਹਰਲੇ ਮੁਲਕਾਂ 'ਚ ਵਗ ਗਏ, ਪਤਾ ਨਹੀਂ ਬਾਹਰਲੇ ਮੁਲਕ ਵਾਲੇ ਨੂੰ ਜ਼ਿਆਦਾ ਨੌਲੇਜ ਆ, ਇਹਨਾਂ ਨੂੰ ਜ਼ਿਆਦਾ ਪਤਾ, ਇਹ ਜ਼ਿਆਦਾ ਪੜ੍ਹੇ ਲਿਖੇ ਆ। ਕਦੇ ਵੀ ਨਹੀਂ। ਤੁਸੀਂ ਇਹ ਸੋਚ ਕੇ ਆਓ ਕਿ ਤੁਸੀਂ ਬਹੁਤ ਵਧੀਆ ਹੋ, ਬਹੁਤ ਸਟਰੋਂਗ ਹੋ, ਤੁਹਾਡੇ 'ਚ ਬਹੁਤ ਕੁਆਲਿਟੀਆਂ ਨੇ। ਜੇ ਤੁਸੀਂ ਪੰਜਾਬ ਛੱਡ ਕੇ ਕਿਸੇ ਦੇਸ਼ 'ਚ ਆ ਸਕਦੇ ਹੋ ਤਾਂ ਤੁਹਾਡੇ ਤੋਂ ਇੰਟੈਲੀਜੈਂਟ ਕੋਈ ਵੀ ਨਹੀਂ ਹੈਗਾ। ਆਪਣੇ ਆਪ ਤੇ ਪ੍ਰਾਊਡ ਫੀਲ ਕਰੋ, ਆਪਣੇ ਆਪ ਤੇ ਕੌਨਫੀਡੈਂਸ ਰੱਖੋ ਤਾਂ ਕਿ ਤੁਸੀਂ ਇਹਨਾਂ ਦੇਸ਼ਾਂ ਦੇ ਵਿੱਚ ਸਟਰਗਲ ਕਰ ਪਾਓ।